ਗੁਰਦੁਆਰਾ ਅਜੀਤ ਸਿੰਘ ਜੱਥਾ ਜੰਝ ਘਰ ਭਾਟ ਸਿੱਖ ਬਹਾਦਰ ਨਗਰ ਸੁਲਤਾਨਵਿੰਡ ਰੋਡ ਵਿਖੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਇਸ ਮੌਕੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ, ਵਾਰਡ ਨੰਬਰ ਸੰਤਾਲੀ ਦੇ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ, ਪੀਏ ਨਵਨੀਤ ਸ਼ਰਮਾ ਅਤੇ ਸਮੂਹ ਸੰਗਤਾਂ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ।
ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ ਆਏ ਨੇ ਗੁਰੂ ਘਰ ਦਰਸ਼ਨ ਕਰਨ ਲਈ। ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ ਅਤੇ ਸਾਰੀ ਸਾਧ ਸੰਗਤ ਘਰੋਂ ਤੁਰਾਂਗੇ। ਗੁਰੂ ਘਰ ਵਿੱਚ ਪ੍ਰਣ ਕਰਦੇ ਭਾਟ ਸਿੱਖ ਬਰਾਦਰੀ ਸਾਰੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਨਾਲ ਤੁਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਵੀਰਾਂ ਨੂੰ ਪਤਾ ਵਾ ਆਪਾਂ ਅੱਜ ਕਿਉਂ ਇਕੱਠੇ ਹੋਏ ਆ। ਇਸ ਕਰਕੇ ਇਕੱਠੇ ਹੋਏ ਆ, ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਇੰਦਰਜੀਤ ਸਿੰਘ ਨਿੱਜਰ ਸਾਹਿਬ ਸਾਹਮਣੇ ਬੈਠੇ ਨੇ। ਇਹ ਬਹੁਤ ਵਧੀਆ ਇਨਸਾਨ ਆ, ਹਰ ਇੱਕ ਬੰਦਾ ਇਹਨਾਂ ਨੂੰ ਦਿਲੋਂ ਪਿਆਰ ਕਰਦਾ ਹੈ। ਕਿਉਂ ਕਰਦਾ ਹੈ ਕਿ ਇਹ ਸੱਚਾਈ ਨਾਲ ਹੀ ਤੁਰਦੇ ਨੇ। ਜਿਹੜੀ ਸੱਚਾਈ ਹੁੰਦੀ ਨਾ, ਉਹ ਕੁਦਰਤ ਜਿਹੜੀ ਉਹਦਾ ਸਾਥ ਦਿੰਦੀ ਹੈ। ਜਦੋਂ ਕੁਦਰਤ ਸਾਥ ਦਿੰਦੀ ਹੈ, ਫਿਰ ਉਹਦੇ ਲਾਗੇ ਕੋਈ ਵੀ ਚੀਜ਼ ਨਹੀਂ ਖਲੋਂਦੀ। ਇਹ ਤੇ ਹਰ ਇੱਕ ਬੰਦੇ ਨੂੰ ਪਤਾ ਹੈ, ਕੁਦਰਤ ਜਿਹੜੀ ਹੈ ਨਾ, ਸੱਚਾਈ ਦੇ ਨਾਲ ਹੀ ਚੱਲਦੀ ਹੈ। ਕਿਉਂ ਕਰਕੇ ਸੱਚਾਈ ਜਿਹੜੀ ਹੁੰਦੀ ਹੈ ਨਾ, ਇਹ ਸੱਚਾਈ ਬਹੁਤ ਵਧੀਆ ਚੀਜ਼ ਹੈ। ਇਸ ਕਰਕੇ ਗਾਂਹ ਦੋ ਹਜ਼ਾਰ ਜਿਹੜੀ ਸਤਾਈ ਦੀ ਇਲੈਕਸ਼ਨ ਆ, ਸਾਰਿਆਂ ਨੇ ਮੇਰੇ ਵੀਰਾਂ ਨੇ ਕਿਹਾ ਡਾਕਟਰ ਸਾਹਿਬ ਨੂੰ ਲਿਆਓ ਕਿ ਆਪਾਂ ਡਾਕਟਰ ਸਾਹਿਬ ਦਾ ਸਾਥ ਦੇਣਾ ਹੈ।
ਇਸ ਮੌਕੇ ਗੁਰਦੁਆਰਾ ਅਜੀਤ ਸਿੰਘ ਜੱਥਾ ਜੰਝ ਘਰ ਦੇ ਮੁੱਖ ਸੇਵਾਦਾਰ ਹਰਜੀਤ ਸਿੰਘ ਲਾਡੀ ਵੱਲੋਂ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ, ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ, ਪੀਏ ਨਵਨੀਤ ਸ਼ਰਮਾ ਨੂੰ ਸਿਰੋਪਾਉ ਅਤੇ ਗੁਰੂ ਸਾਹਿਬਾਨ ਦੀ ਤਸਵੀਰ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਈਆਂ ਹੋਈਆਂ ਸਮੂਹ ਸੰਗਤਾਂ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਕੰਮਾਂ ਅਤੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਹਰਜੀਤ ਸਿੰਘ ਲਾਡੀ ਦੀ ਅਗਵਾਈ ਵਿੱਚ ਸਮੂਹ ਭਾਟ ਸਿੱਖ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ ਨਿਰਣਾ ਕੀਤਾ। ਇਸ ਮੌਕੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੇ ਸਮੂਹ ਭਾਟ ਸਿੱਖਾਂ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹਰਜੀਤ ਸਿੰਘ ਲਾਡੀ, ਫਤਿਹ ਸਿੰਘ, ਅਵਤਾਰ ਸਿੰਘ, ਮਨਪ੍ਰੀਤ ਸਿੰਘ, ਇੰਦਰਜੀਤ ਸਿੰਘ, ਅਰਜਨ ਸਿੰਘ, ਅੰਮ੍ਰਿਤਪਾਲ ਸਿੰਘ, ਕੁਲਵੰਤ ਸਿੰਘ, ਜਸਵੰਤ ਸਿੰਘ, ਉੱਤਮ ਸਿੰਘ, ਬਲਵਿੰਦਰ ਸਿੰਘ, ਅਮਰੀਕ ਸਿੰਘ, ਚੰਨਣ ਸਿੰਘ, ਮਨਜੀਤ ਸਿੰਘ ਆਦਿ ਭਾਟ ਸਿੱਖ ਜਥੇ ਦੇ ਸਮੂਹ ਆਗੂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਅਜੀਤ ਜਥਾ ਜੰਝ ਘਰ ਬਹਾਦਰ ਨਗਰ ਚ ਆਏ ਹਾਂ ਔਰ ਇੱਥੇ ਭਾਟ ਬਰਾਦਰੀ ਨੇ ਬਹੁਤ ਜ਼ਿਆਦਾ ਮਾਣ ਦਿੱਤਾ।
ਅਜੀਤ ਜਥਾ ਬਹਾਦਰ
ਜੋ ਪ੍ਰਧਾਨ ਜੀ ਮੇਰੇ ਨਾਲ ਖੜੇ ਨੇ ਉਹਨਾਂ ਨੇ ਕਿਹਾ ਸੀ ਆਓ, ਔਰ ਆ ਕੇ ਮੈਂ ਮੇਰੀ ਤਾਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਕਿ ਇੰਨਾ ਪਿਆਰ ਮੈਂ ਕਦੇ ਕਿਸੇ ਨੂੰ ਉੱਥੇ ਦੇ ਸਕਦਾ। ਸੋ ਬੜਾ ਚੰਗਾ ਲੱਗਾ ਆ ਕੇ, ਔਰ ਕੋਈ ਇਹਨਾਂ ਦੀ ਕੋਈ ਡਿਮਾਂਡ ਨਹੀਂ, ਕੋਈ ਕੋਈ ਕੁਛ ਨਹੀਂ, ਬਸ ਇਹਨਾਂ ਨੇ ਮਾਣ ਹੀ ਦਿੱਤਾ ਬੁਲਾ ਕੇ ਮੈਨੂੰ ਇੱਥੇ। ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਮੈਂ ਇਹੋ ਜਿਹਾ ਕੋਈ ਕੰਮ ਨਾ ਮੇਰੇ ਕੋਲ ਹੋ ਜਾਏ ਕਿਤੇ ਗਲਤੀ ਨਾਲ ਕਿ ਮੈਂ ਇਹਨਾਂ ਨਜ਼ਰਾਂ 'ਚ ਨੀਵਾਂ ਹੋ ਜਾਂ। ਔਰ ਅਸੀਂ ਰਲ ਮਿਲ ਕੇ ਇਸ ਇਲਾਕੇ ਨੂੰ ਡਿਵੈਲਪ ਕਰਾਂਗੇ, ਪੂਰੇ ਦੱਖਣੀ ਨੂੰ ਡਿਵੈਲਪ ਕਰਾਂਗੇ। ਔਰ ਮੇਰੀ ਮੈਨੂੰ ਆਸ ਹੈ ਕਿ ਅਗਲੇ ਦੋ ਸਾਲਾਂ ਵਿੱਚ ਅਸੀਂ ਅੰਮ੍ਰਿਤਸਰ 'ਚ ਦੱਖਣੀ ਹਲਕਾ ਜਿਹੜਾ ਹੈ, ਸਾਰੇ ਹਲਕਿਆਂ 'ਚੋਂ ਚੰਗਾ ਬਣ ਜਾਏਗਾ। ਈਵਨ ਨਾਰਥ ਜਿੱਥੇ ਬਹੁਤ ਅਮੀਰ ਲੋਕ ਰਹਿੰਦੇ ਆ, ਉਹਨੂੰ ਵੀ ਚੰਗਾ ਬਣਾ ਬਣਾ ਕੇ ਰੱਖਾਂਗੇ। ਉਹਨੂੰ ਪਾਣੀ ਮਿਲੇਗਾ ਸਭ ਨੂੰ, ਸੜਕਾਂ ਸਾਫ਼ ਹੋਣਗੀਆਂ, ਸੀਵਰ ਸਾਫ਼ ਹੋਣਗੇ ਸਾਡੇ, ਸਟਰੀਟ ਲਾਈਟਸ ਹੋਣਗੀਆਂ, ਔਰ ਨਹਿਰ ਦੇ ਨਾਲ ਨਾਲ ਪੂਰਾ ਇੱਕ ਸੈਰ ਸੈਰ ਕਰਨ ਦਾ ਸਿਸਟਮ ਬਣਿਆ ਹੋਏਗਾ, ਜਿੱਥੇ ਲੋਕ ਜਾ ਕੇ ਐਕਸਰਸਾਈਜ਼ ਕਰਨ, ਰਿਲੈਕਸ ਕਰਨਗੇ ਅਤੇ ਜਿੰਮ ਲਾਵਾਂਗੇ। ਸਪੋਰਟਸ ਵਾਸਤੇ ਬਹੁਤ ਮੈਂ ਕਰਨਾ, ਜਿੰਨੇ ਪੁਲ ਹੈਗੇ ਆ, ਪੁਲਾਂ ਥੱਲੇ ਅਸੀਂ ਜਾਲੇ ਲਾ ਕੇ ਅਤੇ ਜੰਗਲੇ ਲਗਾ ਕੇ ਅਤੇ ਉੱਥੇ ਅਸੀਂ ਸਪੋਰਟਸ ਦਾ ਅਰੇਂਜਮੈਂਟ ਕਰਨਾ ਹੈ, ਇਹ ਡਿਸਾਈਡ ਕੀਤਾ ਹੋਇਆ। ਪਿੰਡ 'ਚ ਸਾਡੇ ਕੋਲ ਤਿੰਨ ਚਾਰ ਜਗ੍ਹਾ ਹੈਗੀਆਂ ਨੇ ਜਿੱਥੇ ਖੇਡਣ ਦੇ ਗਰਾਊਂਡਸ ਬਣਨਗੇ। ਸ਼ਹਿਰ ਦੇ ਜਿਹੜਾ ਸਕੱਤਰੀ ਬਾਗ ਆ, ਉਹ ਦੋ ਗਰਾਊਂਡਾਂ ਤਿਆਰ ਹੋਈਆਂ, ਇੱਕ ਸਟੇਡੀਅਮ ਇੰਡੋਰ ਤਿਆਰ ਹੋਇਆ, ਇੱਕ ਬਾਹਰ ਤਿਆਰ ਹੋਇਆ। ਔਰ ਨਿੱਕੇ ਨਿੱਕੀ ਜਗ੍ਹਾ ਹੋਰ ਖਾਲੀ ਜੋ ਦਰਖਤ ਨਹੀਂ ਹੈਗੇ, ਉੱਥੇ ਅਸੀਂ ਕ੍ਰਿਕਟ ਦੇ ਨੈਟਸ ਜਾਂ ਵਾਲੀਬਾਲ ਜਾਂ ਬਾਸਕਟਬਾਲ ਕਰਨਾ। ਸੋ ਦੋ ਸਾਲਾਂ ਤੁਹਾਨੂੰ ਬੱਚੇ ਸਾਰੇ ਹਲਕੇ 'ਚ ਖੇਡਦੇ ਨਜ਼ਰ ਆਉਣਗੇ। ਇਹ ਮੇਰੀ ਤਮੰਨਾ ਹੈ, ਮੇਰੀ ਇੱਛਾ, ਔਰ ਮੇਰੀ ਵੀ ਤਮੰਨਾ ਕਿ ਜਿਹੜੇ ਸਾਡੇ ਕੋਲ ਜਿਨ੍ਹਾਂ ਕੋਲ ਗਰਾਊਂਡਾਂ ਨਹੀਂ ਹੈਗੀਆਂ, ਉਹ ਵੀ ਸਕੱਤਰੀ ਬਾਗ ਜਾ ਕੇ ਸਾਰੇ ਆਪਣੇ ਟੂਰਨਾਮੈਂਟ ਵਗੈਰਾ ਕਰਕੇ ਆਇਆ ਕਰਨਗੇ। ਸੋ ਜਿਹੜਾ ਮਾਣ, ਜਿਹੜਾ ਪਿਆਰ ਮੈਨੂੰ ਅੱਜ ਮਿਲਿਆ, ਮੈਂ ਪਰਮਾਤਮਾ ਪਾਸ ਅਰਦਾਸ ਕਰਦਾ ਹਾਂ ਕਿ ਮੈਨੂੰ ਇੰਨੇ ਜੋਗਾ ਰੱਖੀ, ਹਮੇਸ਼ਾ ਮੇਰੇ ਸਿਰ 'ਤੇ ਹੱਥ ਰੱਖੀ, ਤਾਂ ਕਿ ਮੈਂ ਇਹਨਾਂ ਦੀ ਨਜ਼ਰਾਂ 'ਚ ਹਮੇਸ਼ਾ ਉਹੀ ਰਹਾਂ ਜੋ ਮੈਂ ਅੱਜ ਹੈਗਾ। ਵਾਹਿਗੁਰੂ ਜੀ ਕਾ ਖਾਲਸਾ।
ਗੁਰਦੁਆਰਾ ਸਾਹਿਬ ਵਿਖੇ ਡਾਕਟਰ ਸਾਹਿਬ ਪਹੁੰਚੇ ਨੇ ਤੇ ਤੁਹਾਡੇ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਆ ਤੇ ਸਮੂਹ ਤੁਹਾਡੇ ਸਹਿਯੋਗੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਗੁਰਦੁਆਰਾ ਸ਼ਹੀਦ ਅਜੀਤ ਸਾਹਿਬ ਜੰਝ ਘਰ ਬਹਾਦਰ ਨਗਰ ਵਿਖੇ ਦਰਸ਼ਨ ਕਰਨ ਆਏ ਹਨ। ਸੰਗਤਾਂ ਭਾਟ ਸਿੰਘ ਬਰਾਦਰੀ ਭਾਡੇ ਵਾਲਾ ਘਰੋਟੀਆ ਸ਼੍ਰੀ ਅੰਮ੍ਰਿਤਸਰ ਵੱਲੋਂ ਉਹਨਾਂ ਦਾ ਪੂਰੇ ਜ਼ੋਰ ਸਵਾਗਤ ਕੀਤਾ ਗਿਆ ਤੇ ਜੀ ਆਇਆਂ ਨੂੰ ਆਖਿਆ ਗਿਆ। ਅਸੀਂ ਡਾਕਟਰ ਸਾਹਿਬ ਦੇ ਨਾਲ ਤਦ ਜੁੜੇ ਹਾਂ ਕਿ ਡਾਕਟਰ ਸਾਹਿਬ ਦੇ ਸਾਦਗੀ, ਡਾਕਟਰ ਸਾਹਿਬਾਂ ਦੇ ਜਿਹੜੇ ਕੰਮਾਂ ਦੀ ਰਵਾਨਗੀ ਔਰ ਡਾਕਟਰ ਸਾਹਿਬ ਜਿਹੜੇ ਦੁੱਖ ਸੁੱਖ 'ਚ ਲੋਕਾਂ ਦੇ ਖਲੋਤੇ ਨੇ, ਉਹਦੇ ਵੇਖ ਕੇ ਨਾ ਅਸੀਂ ਡਾਕਟਰ ਸਾਹਿਬ ਦੇ ਨਾਲ ਜੁੜੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਬਹੁਤ ਵਧੀਆ ਕਾਰਜ ਕਰ ਰਹੀ ਹੈ, ਬਿਜਲੀ ਫ੍ਰੀ ਹੈ, ਕਈ ਕੁਝ ਹੋਰ ਉਪਰਾਲੇ ਹੋ ਰਹੇ ਆ ਜਿੰਨਾ ਆਮ ਜਨਤਾ ਨੂੰ ਸੁੱਖ ਮਿਲੇ ਔਰ ਆਮ ਜਨਤਾ ਸੁੱਖ ਸ਼ਾਂਤੀ 'ਚ ਰਹੇ। ਨਸ਼ੇ ਵੀ ਬੜੀ ਤਿਆਰੀ 'ਚ ਕਰ ਰਹੇ ਵੀ ਫੜਦੇ ਪਏ ਆਦਮੀ ਔਰ ਔਰਤਾਂ ਜਿਨ੍ਹਾਂ ਨੇ ਨਸ਼ੇ ਵੇਚਦੇ ਔਰ ਜਿਹੜੇ ਕਰਦੇ ਆ, ਜਿਹੜੇ ਕਰਾਉਂਦੇ ਆ, ਉਹਨਾਂ ਦੇ ਪੂਰਾ ਉਹਨਾਂ ਨੇ ਸ਼ਿਕੰਜਾ ਕੱਸਿਆ। ਇਸ ਕਰਕੇ ਨਾ ਆਮ ਜਨਤਾ ਇਹਨਾਂ ਦੀ ਕਾਰਜਕਾਰੀ ਤੋਂ ਬਹੁਤ ਖੁਸ਼ ਹੈ ਤੇ ਅਸੀਂ ਵੀ ਭਾਟ ਸਿੰਘ ਬਰਾਦਰੀ ਇਹਨਾਂ ਨਾਲ ਪ੍ਰਣ ਦਵਾਉਂਦੇ ਹਾਂ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹਾਂ। ਅੱਜ ਸਾਡੇ ਵਰਕਰ ਜਿਹੜੇ ਸਾਡੇ ਸੰਗਤ ਦੇ ਸਾਰੇ ਜੁੜੇ ਆ ਤੇ ਆਮ ਆਦਮੀ ਪਾਰਟੀ ਨਾਲ ਜੁੜੇ, ਡਾਕਟਰ ਸਾਹਿਬ ਨਾਲ, ਨਿੱਝਰ ਸਾਹਿਬ ਨਾਲ ਜੁੜੇ ਆ, ਕਿਉਂਕਿ ਨਿੱਝਰ ਸਾਹਿਬ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ ਔਰ ਆਮ ਆਦਮੀ ਪਾਰਟੀ ਦੀ ਸੇਵਾ ਕਰਾਂਗੇ ਔਰ ਸਾਧ ਸੰਗਤ ਦੀ ਸੇਵਾ ਕਰਾਂਗੇ ਜੀ।
ਬੋਲੇ ਸੋਹਣਿਆ।
ਵਾਹਿਗੁਰੂ ਜੀ ਕਾ ਖਾਲਸਾ।